ਆ ਕੱਲ੍ਹ ਹੀ ਗੁਰਸਿੱਖ ਪਿਆਰੇ ਪੁੱਛਦੇ ਸੀ ਕਿ ਕਾਮ ਵਾਸ਼ਨਾ ਤੇ Khalsa Ji ਕਾਬੂ ਕਿਵੇਂ ਪਾਈਦਾ? ਤੇ ਅਸੀਂ ਹੱਸਣ ਡਏ ਸੀ ਕਿ ਲੋਭ ਜਿਹੜਾ ਹੈ ਨਾ, ਇਹ ਚਲਿਆ ਜਾਂਦਾ ਛੇਤੀ, ਇਹਦੀ ਥੋੜ੍ਹੀ ਜਿਹੀ ਮਾਤਰਾ ਰਹਿ ਜਾਂਦੀ ਬਸ। ਕਾਮ ਨੂੰ ਢੰਗ ਨੇ, ਚਾਰ ਢੰਗ ਨੇ। ਸਭ ਤੋਂ ਪਹਿਲਾਂ ਸਤਿਗੁਰੂ ਅਗਾੜੀ ਜੋਦੜੀ ਕਰਨਾ, ਅਰਦਾਸ ਕਰਨਾ, ਤਰਲੇ ਕਰਨਾ, ਢਹਿ ਪੈਣਾ, ਤਾਂ ਕਿ ਉਹਦੀ ਬਖਸ਼ਿਸ਼ ਮਿਲ ਜਾਏ। ਦੂਜਾ ਏ ਗਿਆਨ ਹੋਣਾ, ਦ੍ਰਿੜ ਕਰਨਾ, ਸਮਝਣਾ ਕਿ ਅਸਲ 'ਚ ਸੰਬੰਧ ਕੀ ਏ, ਕੀ ਹੁੰਦਾ ਏ ਇੱਦਾਂ, ਗਹਿਰੇ 'ਚ ਉਤਰ ਜਾਣਾ, ਜੋਧੇ ਦਾ ਕਰਮ ਏ, ਦੂਜੇ ਦਾ ਨਹੀਂ। ਤੀਜਾ ਏ ਜਪ ਤਪ, ਕਿਉਂਕਿ ਜਿਹੜਾ ਅੰਦਰ ਰਸ ਬਣਿਆ ਏ, ਜਿਹੜਾ ਬਿੰਦ ਬਣਿਆ ਏ, ਸੁਪਰਮ ਬਣਿਆ ਏ, ਉਹਨੂੰ, ਉਹਦੀ ਧਾਰਾ ਨੂੰ ਬਦਲਣਾ ਵੀ ਜ਼ਰੂਰੀ ਏ। ਉਹ ਸਿਮਰਨ ਨਾਲ, ਜਪ ਤਪ ਨਾਲ ਹੋਏਗਾ। ਤੇ ਚੌਥਾ ਏ ਸੰਯਮ, ਸੰਜਮ ਰੱਖਣਾ। ਐਵੇਂ ਬਾਹਰ ਭਟਕਦੇ ਨਹੀਂ ਫਿਰਦੇ ਰਹਿਣਾ, ਰੂਪ ਨਹੀਂ ਵੇਖਦੇ ਰਹਿਣਾ। ਇਹ ਚਾਰ ਅਭਿਆਸ ਕੋਈ ਇਕੱਠੇ ਕਰੇਗਾ ਤੇ ਕਾਮ ਵਾਸ਼ਨਾ ਤੋਂ ਮੁਕਤੀ ਹੋਏਗੀ। ਤਿੰਨ ਅਭਿਆਸ ਨੇ, ਚੌਥੀ ਉਹਦੀ ਦਇਆ ਏ, ਚੌਥੀ ਉਹਦੀ ਮਿਹਰ ਏ, ਚੌਥੀ ਉਹਦੀ ਕਿਰਪਾ ਏ। ਤੇ ਕਿਰਪਾ ਤੇ ਮਿਲਦੀ ਅਰਦਾਸ ਨਾਲ, ਕਿਰਪਾ ਤੇ ਮਿਲਦੀ ਏ ਜੋਦੜੀ ਨਾਲ।